ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਸਾਰੇ ਠੀਕ ਠਾਕ ਹੋ ਜੀ? ਅੱਜ ਆਪਾਂ ਸਿੰਪਲ ਪਰਨੇ ਦੀ ਵੀਡੀਓ ਬਣਾਵਾਂਗੇ ਜੀ, ਤੇ ਕੁਝ ਕੁ ਟਿਪਸ ਹੋਣਗੇ ਜਿਹੜੇ ਆਪਾਂ ਤੁਹਾਨੂੰ ਦੱਸਾਂਗੇ, ਤੇ ਤੁਹਾਡਾ ਕੋਈ ਕੰਮ ਦੀ ਗੱਲ ਵਿੱਚੋਂ ਨਿਕਲ ਆਈ ਤਾਂ ਵਧੀਆ ਗੱਲ ਹੈ ਜੀ। ਜਿੰਨੀ ਕੁ ਮੈਨੂੰ ਨੌਲੇਜ ਆ, ਆਪਾਂ ਓਨਾ ਕੁ ਦੱਸਣ ਦੀ ਕੋਸ਼ਿਸ਼ ਕਰਾਂਗੇ। ਤੇ ਚਲੋ ਆਜੋ ਫਿਰ ਸਟਾਰਟ ਕਰਦੇ ਹਾਂ। ਹਾਂਜੀ ਵੀਰੇ, ਆਪਾਂ ਸਭ ਤੋਂ ਪਹਿਲਾਂ ਬੇਸ ਜਿਵੇਂ ਮੈਂ ਬੰਨ੍ਹਿਆ, ਤੇ ਇਦਾਂ ਤੁਸੀਂ 1.5 ਤੋਂ 2 ਮੀਟਰ ਦਾ ਕੱਪੜਾ ਆਪਣੇ ਸਿਰ ਤੇ ਪਹਿਲਾਂ ਬੇਸ ਦਾ ਬੰਨ੍ਹ ਲੈਣਾ, ਠੀਕ ਹੈ ਜੀ। ਇਸ ਤੋਂ ਬਾਅਦ ਪੂਣੀ ਕਰਕੇ ਪਹਿਲਾ ਲੜ ਤੁਸੀਂ ਇਦਾਂ ਲਾ ਲੈਣਾ ਜੀ। ਇੱਕ ਚੀਜ਼ ਦਾ ਧਿਆਨ ਰੱਖਣਾ ਜੀ, ਜਿਹੜੇ ਤੁਹਾਡੇ ਦੋ ਪੱਲੇ ਆਉਣਗੇ ਖੁੱਲ੍ਹੇ, ਉਹ ਥੱਲੇ ਦੀ ਸਾਈਡ ਰੱਖਣੇ ਆ, ਔਰ ਜਿਹੜਾ ਬੰਦ ਪਾਸਾ ਹੋਊਗਾ ਉਹ ਤੁਸੀਂ ਉੱਪਰਲੀ ਸਾਈਡ ਰੱਖਣਾ ਜੀ। ਇਦਾਂ ਤੁਸੀਂ ਥੋੜ੍ਹੇ ਥੋੜ੍ਹੇ ਪੇਚ ਬਣਾ ਲੈਣੇ ਆ, ਦੋ ਤਿੰਨ ਫੜ ਕੇ। ਪਹਿਲਾ ਲੜ ਤੁਸੀਂ ਇਦਾਂ ਲਾ ਲੈਣਾ ਸਿੰਪਲ। ਉਹ ਤੋਂ ਬਾਅਦ ਤੁਸੀਂ ਦੂਜਾ ਲੜ ਇਹੀ ਲੜ ਦੇ ਉੱਪਰ ਲੈ ਕੇ ਆਉਣਾ ਜੀ। ਇਹ ਲੜ ਵੀ ਇਸੇ ਤਰ੍ਹਾਂ ਹੀ ਜੀ, ਦੋ ਪੱਲੇ ਤੁਸੀਂ ਥੱਲੇ ਵਾਲੀ ਸਾਈਡ ਰੱਖਣੇ ਆ ਔਰ ਬੰਦ ਪਾਸਾ ਤੁਸੀਂ ਉੱਪਰ ਵਾਲੀ ਸਾਈਡ ਰੱਖਣਾ ਜੀ। ਆਹ ਦੇਖੋ ਇਦਾਂ। ਇਹ 'ਚ ਥੋੜ੍ਹੇ ਥੋੜ੍ਹੇ ਵਲ ਬਣਾ ਲੈਣੇ ਆ ਜੀ, ਤੇ ਥੱਲੋਂ ਥੋੜ੍ਹਾ ਜਿਹਾ ਕੱਪੜਾ ਛੱਡ ਕੇ, ਇੰਨਾ ਕੁ ਕੱਪੜਾ ਛੱਡ ਕੇ ਤੁਸੀਂ ਵਲ ਫੜਨੇ ਸਟਾਰਟ ਕਰ ਦੇਣੇ ਆ ਇਦਾਂ। ਆਹ ਦੇਖੋ, ਵਲ ਆਪਾਂ ਬਾਹਰਲੀ ਸਾਈਡ ਨੂੰ ਖਿੱਚਣੇ ਆ। ਇੱਥੋਂ ਫੜ ਕੇ ਜਿਹੜਾ ਆਹ ਵਾਲਾ ਕੱਪੜਾ ਹੋਊਗਾ, ਇਹਨੂੰ ਆਪਾਂ ਨੇ ਅੰਦਰ ਪਿੰਚ ਕਰ ਦੇਣਾ ਇਸ ਤਰ੍ਹਾਂ। ਫਿਰ ਇੱਥੋਂ ਵਲ ਸੈੱਟ ਕਰਕੇ ਆਪਾਂ ਪੇਚ ਲਾ ਦੇਣਾ, ਠੀਕ ਹੈ ਜੀ। ਇੱਕ ਤੁਸੀਂ ਧਿਆਨ ਰੱਖਣਾ ਜੀ, ਆ ਪਿੱਛੇ ਤੋਂ ਨਾ, ਇਹ ਐਦਾਂ ਆ ਪੇਚਾਂ ਦਾ ਧਿਆਨ ਰੱਖਣਾ।
ਇਦਾਂ ਕਰਕੇ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਇੱਕ ਤਹਿ ਮਾਰਿਆ ਹੋਇਆ ਕੱਪੜਾ ਲੈਣਾ ਇਦਾਂ ਦਾ, ਠੀਕ ਹੈ ਜੀ। ਇਹ ਕੱਪੜਾ ਆਪਾਂ ਇਦਾਂ ਵਿੱਚ ਰੱਖ ਦੇਣਾ। ਇਹ ਆਪਾਂ ਸ਼ੇਪ ਵਾਸਤੇ ਰੱਖਿਆ ਜੀ, ਤਾਂ ਕਿ ਦੋਨੋਂ ਸਾਈਡ ਸ਼ੇਪ ਥੋੜੀ ਸਹੀ ਰਹੇ, ਦੋਨੋਂ ਸਾਈਡ ਬਰਾਬਰ ਰਹੇ। ਉਸ ਤੋਂ ਬਾਅਦ ਫਿਰ ਉਸੇ ਤਰ੍ਹਾਂ ਪੇਚਾਂ ਨੂੰ ਥੋੜਾ ਥੋੜਾ ਆਪਾਂ ਵੱਟ ਪਾ ਦੇਣੇ। ਇੱਥੋਂ ਥੋੜਾ ਜਿਹਾ ਪੇਚ ਛੱਡ ਕੇ, ਕੱਪੜਾ ਛੱਡ ਕੇ ਥੱਲੇ ਤੋਂ ਪੇਚ ਨੂੰ ਇਦਾਂ ਫੜ ਲੈਣਾ, ਬਾਹਰ ਨੂੰ ਖਿੱਚ ਲੈਣਾ। ਫਿਰ ਇਦਾਂ ਹੀ ਹਲਕੇ ਹਲਕੇ ਪੇਚ ਫੜ ਲੈਣੇ ਆਪਾਂ ਨੇ, ਉਂਗਲੀਆਂ ਦੀ ਮਦਦ ਨਾਲ ਇਦਾਂ ਫੜਦੇ ਜਾਣਾ। ਤੇ ਜਿਹੜਾ ਆਹ ਕੱਪੜਾ ਹੋਊਗਾ ਨਾ ਥੱਲੇ ਛੱਡਿਆ ਹੋਇਆ, ਆਪਾਂ ਫੇਰ ਅੰਦਰ ਨੂੰ ਸਾਈਡ ਨੂੰ ਮੋੜ ਕੇ ਇਦਾਂ ਲਾ ਦੇਣਾ। ਉਸ ਤੋਂ ਬਾਅਦ ਫੇਰ ਇਦਾਂ ਹੀ ਫੈਲਾ ਦੇਣਾ ਇਹਨੂੰ ਹੱਥ ਨਾਲੇ। ਬਸ ਤੁਸੀਂ ਥੋੜਾ ਥੋੜਾ ਇਦਾਂ ਵੱਟ ਬਣਾ ਦੇਣਾ। ਫਿਰ ਉਸੇ ਤਰ੍ਹਾਂ ਪਿੱਛੋਂ ਵੀ ਤੁਸੀਂ ਪੇਚ ਏਦਾਂ ਹੀ ਬਣਾਉਂਦੇ ਜਾਣਾ। ਫਿਰ ਇੱਕ ਤਹਿ ਮਾਰਿਆ ਹੋਇਆ ਕੱਪੜਾ ਲੈਣਾ, ਫਿਰ ਇਹਨੂੰ ਆਹ ਪੇਚ ਦੇ ਥੱਲੇ ਰੱਖ ਦੇਣਾ ਆਪਾਂ ਨੇ। ਫਿਰ ਥੋੜੇ ਥੋੜੇ ਏਦਾਂ ਹੀ ਪੇਚ ਥੱਲੋਂ ਫੜ ਕੇ ਥੋੜੇ ਥੋੜੇ ਵੱਟ ਬਣਾ ਕੇ ਫਿਰ ਉਸੇ ਤਰ੍ਹਾਂ ਇਸ ਤੋਂ ਬਾਅਦ ਲਾਸਟ ਲੜ ਰਹਿ ਗਿਆ ਜੀ। ਫਿਰ ਇਹਨੂੰ ਲਾਸਟ ਲੜ ਦੇ ਵਿੱਚ ਆਪਾਂ ਵੱਟ ਨਹੀਂ ਪਾਉਣੇ ਹੈਗੇ, ਇਹਨੂੰ ਥੋੜਾ ਜਿਹਾ ਸਾਫ਼ ਹੀ ਲਾਉਣ ਦੀ ਕੋਸ਼ਿਸ਼ ਕਰਾਂਗੇ। ਸੈਂਟਰ ਦੇ ਵਿੱਚੋਂ ਫੜ ਕੇ ਆਪਾਂ ਪਿੰਚ ਕਰ ਲੈਣਾ।
ਇਸ ਤੋਂ ਬਾਅਦ ਲਾਸਟ ਲੜ ਨੂੰ ਆਪਾਂ ਨੇ ਇਦਾਂ ਕਰਕੇ ਥੋੜੇ ਥੋੜੇ ਵੱਟ ਪਾ ਕੇ, ਆਹ ਬਾਜ ਆਪਾਂ ਤਾਂ ਫਸਾਇਆ ਸੀਗਾ ਅੰਦਰ ਤਾਂ ਕਿ ਇੱਥੋਂ ਇਹਦੇ ਵਿੱਚ ਇਹਨੂੰ ਕਰ ਸਕੀਏ। ਠੀਕ ਹੈ ਜੀ। ਇਦਾਂ ਲਾ ਕੇ ਜਿਹੜਾ ਆਹ ਥੋੜਾ ਉੱਪਰ ਬਚ ਗਿਆ ਲੜ, ਇਹਨੂੰ ਅੰਦਰ ਕਰ ਦੇਣਾ ਆਪਾਂ ਨੇ। ਥੋੜੀ ਬਹੁਤੀ ਬਸ ਬਾਜ ਨਾਲ ਸਫਾਈ ਕਰ ਦੇਣੀ ਹੈ ਜੀ। ਸਿੰਪਲ ਪਰਨਾ ਆਪਣਾ ਬੰਨ੍ਹ ਹੋ ਗਿਆ। ਲਓ।
ਤੁਹਾਨੂੰ ਵੀ ਵੀਡੀਓ ਵਧੀਆ ਲੱਗੀ ਹੋਵੇ, ਪਰਨੇ ਦੀ ਸ਼ੇਪ ਪਸੰਦ ਆਈ ਹੋਵੇ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਵੱਧ ਤੋਂ ਵੱਧ ਵੀਡੀਓ ਦੇਖਣ ਲਈ ਸਾਨੂੰ ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਕਿੱਦਾਂ ਦੀਆਂ ਵੀਡੀਓ ਚਾਹੀਦੀਆਂ ਨੇ, ਵੱਟਾਂ ਵਾਲੀ ਪੱਗ ਦੀਆਂ, ਕਿਹੜੀ ਪੱਗ ਤੁਸੀਂ ਪਸੰਦ ਕਰਦੇ ਹੋ ਬੰਨ੍ਹਣੀ, ਆਪਾਂ ਉਹੀ ਪੱਗ ਦੀ ਵੀਡੀਓ ਤੁਹਾਨੂੰ ਬਣਾ ਕੇ ਅੱਗੇ ਲੈ ਕੇ ਆਵਾਂਗੇ ਤੁਹਾਡੇ। ਠੀਕ ਹੈ ਜੀ, thank you.